ਦੋਸ਼ੀਆਂ ਨੂੰ ਅੰਦਰ ਡੱਕੋ, ਅੰਦਰ ਡੱਕੋ, ਅੰਦਰ ਡੱਕੋ। ਦੋਸ਼ੀਆਂ ਨੂੰ ਅੰਦਰ ਡੱਕੋ, ਅੰਦਰ ਡੱਕੋ, ਅੰਦਰ ਡੱਕੋ। ਦੋਸ਼ੀਆਂ ਨੂੰ ਅੰਦਰ ਡੱਕੋ, ਅੰਦਰ ਡੱਕੋ, ਅੰਦਰ ਡੱਕੋ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਦੋਸ਼ੀਆਂ ਨੂੰ ਅੰਦਰ ਡੱਕੋ, ਅੰਦਰ ਡੱਕੋ, ਅੰਦਰ ਡੱਕੋ। ਦੋਸ਼ੀਆਂ ਨੂੰ ਅੰਦਰ ਡੱਕੋ, ਅੰਦਰ ਡੱਕੋ, ਅੰਦਰ ਡੱਕੋ। ਦੋਸ਼ੀਆਂ ਨੂੰ ਅੰਦਰ ਡੱਕੋ, ਅੰਦਰ ਡੱਕੋ, ਅੰਦਰ ਡੱਕੋ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਮਾਲਕ ਬੁਲਾ ਕੇ ਚਾਰ ਪੰਜ ਦਿਨ ਕੁੱਟਿਆ ਮਾਲਕ ਨੇ।
ਹਾਏ, ਮੇਰੇ ਪੁੱਤ ਨੂੰ ਮਾਰਤਾ ਸੈਨੀਟੈਕਸ ਵਾਲਿਆਂ ਨੇ। ਚੋਰੀ ਤੋਂ ਬੁਲਾ ਕੇ, ਕਿਡਨੈਪ ਕਰਕੇ ਉੱਪਰ ਬੁਲਾਇਆ, ਡਾਂਗਾ ਡਾਂਗਾ ਮਾਰੀ ਇਸ ਬਾਬੂ ਨੇ, ਫੈਕਟਰੀ ਵਾਲੇ ਨੇ ਸਿਰ ਪਾੜ ਦਿੱਤਾ। ਉਹਦੇ ਮੁੰਡਿਆਂ ਨੇ, ਯਾਰ ਦੋਸਤ ਸਾਰੇ ਜਿਹੜੇ ਕੰਮ ਕਰਦੇ ਸੀ, ਉਹਨਾਂ ਨੇ ਬੈਲਟੋ ਨਾਲ ਮੇਰੇ ਬੱਚੇ ਨੂੰ ਮਾਰਤਾ। ਸ਼ੀਸ਼ੇ ਭੰਨੇ ਮੇਰੇ ਬੱਚੇ ਦੇ ਸਿਰ ਤੇ ਮਾਰ ਮਾਰ ਕੇ। ਛੇ ਲੱਖ ਕੋਰੇ ਕਾਗਜ਼ ਤੇ ਲਿਖਵਾ ਲਿਆ। ਮੈਂ ਗਰੀਬ ਹੈ, ਮੇਰਾ ਬੱਚਾ ਤੇ ਕਿਸੇ ਦੇ ਇੱਕ ਰੁਪਈਆ ਨਹੀਂ ਸਕਦਾ। ਉਹਦੀ ਕੋਈ ਫਾਈਲ ਗਵਾਚ ਗਈ ਸੀ ਇਸ ਬਾਬੂ ਦੀ, ਉਹ ਫਾਈਲ ਕਰਕੇ ਬੁਲਾਇਆ, ਜਿਹੜਾ ਇਹਦਾ ਦੋ ਨੰਬਰ ਦਾ ਕੰਮ ਕਰਦਾ ਸੈਨੀਟਾਈਜ਼ ਵਾਲਾ। ਕੱਚੇ ਕੰਮ ਦੀ ਗੋ ਕਾਪੀ ਪੁੱਛਦਾ ਸੀ ਇਹਦੇ ਕੋਲ, ਉਹ ਕਹਿੰਦਾ ਮੇਰੇ ਕੋਲ ਨਹੀਂ ਹੈਗੀ ਆ, ਤੁਸੀਂ ਮੈਨੂੰ ਮਾਰਦੇ ਕਿਉਂ? ਤੀਜੀ ਮੰਜ਼ਿਲ ਤੇ ਲਿਜਾ ਕੇ ਮਾਰਿਆ।
ਕੀ ਨਾਮ ਕੀ ਹੈ ਆਂਟੀ ਜੀ ਤੁਹਾਡਾ?
ਮੇਰਾ ਨਾਮ ਊਸ਼ਾ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਸੁਤੰਤਰ ਨਗਰ ਦੇ ਰਹਿਣ ਵਾਲੇ। ਡੈਡੀ ਨੂੰ ਬੁਲਾ ਲੈ, ਸੁਤੰਤਰ ਨਗਰ ਦੇ ਰਹਿਣ।
ਹੈਲੋ।
ਹੈਲੋ।
ਹਾਂਜੀ ਜਨਾਬ, ਆਪਣੀ ਰਿਕਾਰਡਿੰਗ ਹੋ ਰਹੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਨੌ- ਜਿਹੜੀ ਇਹ ਡੈਥ ਹੋਈ ਹੈ ਇਹਦੇ ਬਾਰੇ, ਨੌਜਵਾਨ ਦੀ ਡੈਥ ਬਾਰੇ?
ਸਰ, ਮੈਂ ਇਹੀ ਕਹਿਣਾ ਚਾਹੁੰਦਾ ਹਾਂ ਵੀ ਲੜਕਾ ਸਾਡਾ ਦੋ ਸਾਲ ਤੋਂ ਇੱਥੇ ਜੋਬ ਕਰ ਰਿਹਾ ਸੀਗਾ। ਸੰਨੀ Tex Sunny Tex Fab Private Limited, A C market ਦੇ ਬਿਲਕੁਲ ਆਪੋਜ਼ਿਟ ਸਾਈਡ।
ਕਿਹੜੀ ਜਗ੍ਹਾ ਤੇ? ਜੀ, ਲੁਧਿਆਣਾ।
ਠੀਕ ਹੈ, ਲੁਧਿਆਣਾ, ਹਾਂਜੀ ਹਾਂਜੀ।
ਜੀ।
ਤੇ ਉਹ ਦੋ ਸਾਲਾਂ ਤੋਂ ਕੰਮ ਕਰ ਰਿਹਾ, ਪਿਛਲੇ ਸਵਾ ਕੁ ਦੋ ਮਹੀਨੇ ਤੋਂ ਛੱਡ ਗਿਆ ਜੀ ਕੰਮ ਜੀ।
ਜਿਹੜਾ
ਮਾਲਕਾਂ ਨੂੰ ਸਾਰਾ ਕੁਝ ਹੈਂਡਓਵਰ ਕਰਕੇ ਵੀ ਆ ਤੁਹਾਡਾ ਸਮਾਨ ਆ, ਸੰਭਾਲ ਲਓ, ਵੀ ਮੈਂ ਕੱਲ ਤੋਂ ਨਹੀਂ ਆਣਾ।
ਮ੍ਰਿਤਕ ਦਾ ਪੂਰਾ ਨਾਮ ਕੀ ਸੀ ਜੀ?
ਦੀਪਕ ਕੁਮਾਰ ਜੀ, ਦੀਪਕ ਕੁਮਾਰ।
ਅ, ਉਰਫ ਲੱਡੂ।
ਉਰਫ ਲੱਡੂ, ਹਾਂਜੀ, ਲੱਡੂ ਦੇ ਨਾਮ ਤੋਂ ਮਸ਼ਹੂਰ ਸੀ ਇਹ।
ਓਕੇ।
ਜੀ ਜੀ।
ਜੀ।
ਤੇ ਸਵਾ ਕੁ ਦੋ ਪਿਛਲੇ ਸਵਾ ਦੋ ਮਹੀਨੇ ਤੋਂ ਕੰਮ ਛੱਡ ਗਿਆ ਸੀਗਾ ਤੇ ਦੋ ਉਹਦੇ ਕਹਿਣ ਦੇ ਅਨੁਸਾਰ ਦੋ ਮਹੀਨੇ ਹੋ ਗਏ ਉਹਨੂੰ ਕੰਮ ਛੱਡੇ ਨੂੰ, ਤੇ ਉਹਦਾ ਫੋਨ ਆਇਆ ਮਾਲਕਾਂ ਦਾ ਵੀ ਲੱਡੂ ਕਿੱਥੇ ਹੈ?
ਜੀ।
ਇਹ ਕਹਿੰਦਾ ਵੀ ਬਾਈ ਮੈਂ ਜੋਬ ਤੇ ਹੈਗਾ। ਉਹ ਕਹਿੰਦੇ ਵੀ ਯਾਰ ਸਾਨੂੰ ਨਾ ਕੋਈ ਲੈਜਰ ਨਹੀਂ ਮਿਲਦੀ ਵੀ ਸਾਡੇ ਕੱਚੇ ਦੀ, ਜਿਹਦੇ 'ਚ ਸਾਡਾ ਕੱਚੇ ਦਾ ਹਿਸਾਬ ਲਿਖਿਆ ਹੁੰਦਾ, ਕੋਈ ਤਿੰਨ ਚਾਰ ਕਰੋੜ ਦੀ ਕੋਈ ਹੈਗੀ ਸੀ ਟਰਨਓਵਰ ਚ ਕੱਚੇ ਦੀ ਦੋ ਨੰਬਰ ਵਾਲੀ।
ਹੂੰ। ਓਕੇ।
ਹਾਂਜੀ, ਤੇ ਕਹਿੰਦਾ ਵੀ ਉਹ ਹਿਸਾਬ ਨਹੀਂ ਮਿਲਦਾ ਪਿਆ, ਵੀ ਮੈਨੂੰ ਉਹ ਹਿਸਾਬ ਦੇ ਕੇ ਜਾ ਭਾਈ, ਕਿੱਥੇ ਹੈਗਾ?
ਹੂੰ।
ਕਹਿੰਦਾ ਬੋਈ ਮੈਂ ਦੋ ਮਹੀਨੇ ਹੋ ਗਏ ਤੁਹਾਡਾ ਕੰਮ ਛੱਡ ਕੇ ਗਿਆ ਤੇ ਤੁਹਾਨੂੰ ਤੁਸੀਂ ਮੈਨੂੰ ਲੈਜਰ ਅੱਜ ਯਾਦ ਕਰਵਾਉਂਦੇ ਪਏ ਹੋ।
ਹੂੰ।
ਬਾਕੀ ਰਹੀ ਗੱਲ ਲੈਜਰ ਦੀ, ਕਹਿੰਦੇ ਵੀ ਉੱਥੇ ਹੀ ਦੇਖੋ ਜਿੱਥੇ ਮੈਂ ਬੈਠਦਾ ਉੱਥੇ ਹੀ ਹੋਏਗੀ ਜੀ। ਹੁਣ ਮੈਂ ਤਾਂ ਹੈਗਾ ਛੋਟਾ, ਮੇਰਾ ਜਿਹੜਾ ਹੈੱਡ ਅਕਾਊਂਟੈਂਟ ਆ ਉਹਨੂੰ ਪਤਾ ਹੈਗਾ ਮੇਰੇ ਤੋਂ ਬਾਅਦ, ਮੈਂ ਤਾਂ ਨਿਕਲ ਗਿਆ, ਤੁਹਾਨੂੰ ਸਾਰਾ ਕੁਝ ਹੈਂਡਓਵਰ ਕਰ ਗਿਆ ਸੀਗਾ।
ਹੂੰ।
ਉਹ ਕਹਿੰਦੇ ਨਹੀਂ ਯਾਰ ਲੱਡੂ ਮੈਨੂੰ ਮਿਲਦੀ ਨਹੀਂ ਪਈ, ਵੀ ਤੂੰ ਦੇਖ ਆ ਕੇ।
ਹੂੰ।
ਉਹ ਕਹਿੰਦਾ ਫਿਰ ਮੈਂ ਸ਼ਾਮੀ ਆਵਾਂਗਾ ਫ੍ਰੀ ਹੋ ਕੇ।
ਉਹ ਵੀ ਮੈਂ ਆਪਣਾ ਮੈਂ ਆਪਣਾ ਕੰਮ ਵੀ।
ਉਹਨੇ ਹਾਂਜੀ ਮੈਂ ਆਪਣਾ ਕੰਮ ਨਿਬੇੜ ਕੇ ਆਵਾਂਗਾ ਸ਼ਾਮ ਨੂੰ।
ਬਿਲਕੁਲ।
ਉਹ ਸ਼ਾਮ ਨੂੰ ਗਿਆ ਜੀ, ਇੱਧਰ ਆਇਆ ਦੁਕਾਨ ਤੇ, ਹੈਲੋ ਹਾਈ ਹੋਈ, ਤੀਜੇ ਮੰਜ਼ਿਲ ਚਲਾ ਗਿਆ ਜਿੱਥੇ ਉਹਦਾ ਅਕਾਊਂਟ ਦਾ ਦਫ਼ਤਰ ਹੈਗਾ।
ਜੀ।
ਉਹਨੇ ਦੇਖਿਆ ਨਹੀਂ ਮਿਲੀ, ਜਿੱਥੇ ਜਿੱਥੇ ਰੱਖ ਸਕਦਾ ਸੀ ਸਾਰੀ ਉਹ ਜਗ੍ਹਾ ਦੇਖ ਲਈ ਉਹਨੇ, ਨਹੀਂ ਮਿਲੀ। ਉਹਨੇ ਕਹਿ ਤਾ ਵੀ ਬਾਬੂ ਜੀ ਮਿਲਦੀ ਨਹੀਂ ਪਈ। ਜਦੋਂ ਇੰਨੀ ਇੰਨੀ ਗੱਲ ਕਹੀ ਮਿਲਦੀ ਨਹੀਂ ਪਈ ਜੀ, ਉਹਨਾਂ ਨੇ ਕੁੱਟਣਾ ਸ਼ੁਰੂ ਕਰਤਾ ਇਹਨੂੰ।
ਇਹ ਕਿੰਨੀ ਤਰੀਕ ਦੀ ਤੁਸੀਂ ਗੱਲ ਦੱਸ ਰਹੇ ਹੋ ਜੀ?
ਇਹ ਦੱਸ ਰਹੇ ਮੈਂ ਤਿੰਨ ਤਰੀਕ ਦੀ ਗੱਲ, ਜਦੋਂ ਤਿੰਨ ਤਰੀਕ ਨੂੰ ਕਾਲ ਕਰਕੇ ਬੁਲਾਇਆ ਗਿਆ।
ਤਿੰਨ ਜੁਲਾਈ।
ਜੀ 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 ਜੀ।
ਓਕੇ।
ਉਸ ਤੋਂ ਬਾਅਦ ਜੀ ਕੁੱਟਿਆ, ਕੁੱਤੇ ਜ਼ਰਾ ਕੁੱਟਿਆ ਇਹਨੂੰ ਜੀ, ਬੈਲਟਾਂ ਨਾਲ, ਡੰਡਿਆਂ ਨਾਲ, ਮਤਲਬ ਜੇ ਲੋਹੇ ਦੀ ਰਾੜ ਵੀ ਪਈ ਹੁੰਦੀ ਨਾ ਜੀ, ਉਹ ਵੀ ਮਾਰਦੇ ਸੀ, ਜਿਸ ਹਿਸਾਬ ਨਾਲ ਉਹ ਜਿਸ ਹਿਸਾਬ ਨਾਲ ਉਹ ਕਹਿੰਦਾ ਪਿਆ ਸੀਗਾ ਵੀ ਅਮਿਤ ਵੀ ਮੈਂ ਬਚਾਅ ਹੋ ਗਿਆ, ਨਹੀਂ ਤਾਂ ਜਾਨੋਂ ਮਾਰ ਦੇਣਾ ਸੀ।
ਬਹੁਤ
ਇਹ ਤਾਂ ਹਾਂਜੀ ਹਾਂਜੀ ਇਹ ਤਾਂ ਕਹਿੰਦਾ ਕੁਦਰਤੀ ਰਾਤ ਨੂੰ ਮੈਂ ਲੇਟ ਹੋ ਗਿਆ ਤੇ ਮੈਨੂੰ ਮੇਰੀ ਵਾਈਫ ਪ੍ਰੀਤ ਦਾ ਫੋਨ ਆਇਆ ਵੀ ਤੁਸੀਂ ਆਏ ਨਹੀਂ, ਕਿੱਥੇ ਹੈਗੇ ਹੋ?
ਦਰਿੰਦਗੀ ਨਾਲ। ਜੀ।
ਬਸ ਕਹਿੰਦਾ ਮੈਂ ਇੰਨੀ ਕੁ ਗੱਲ ਕਰ ਪਾਇਆ ਵੀ ਪ੍ਰੀਤ ਮੈਨੂੰ ਬਚਾ ਲੈ, ਮੈਂ ਪੁਰਾਣੀ ਦੁਕਾਨ ਤੇ ਹੈਗਾ, ਇਹਨਾਂ ਨੇ ਮੈਨੂੰ ਮਾਰ ਦੇਣਾ।
ਜੀ।
ਉਹਨਾਂ ਨੇ ਇਹਦਾ ਫੋਨ ਖੋਲਿਆ ਜੀ, ਇੰਨੀ ਗੱਲ ਕਰਦੇ ਹੀ ਫੋਨ ਕੱਟ ਕੇ ਜੇਬ ਚ ਪਾ ਲਿਆ।
ਜੀ।
ਤੇ ਜਿਹੜਾ ਹੁਣ ਮ੍ਰਿਤਕ ਦੀਪਕ ਕੁਮਾਰ ਹੈਗਾ ਜੀ, ਇਹਦੀ ਵਾਈਫ ਜਦੋਂ ਆਈ ਰਾਤ ਨੂੰ ਉਸ ਦਿਨ ਤਿੰਨ ਤਰੀਕ ਦੀ ਰਾਤ ਨੂੰ,
ਜੀ। ਜੀ।
ਉਹਨੂੰ ਸਮਝ ਲਓ ਵੀ ਤੁਸੀਂ ਇਹਨਾਂ ਨੇ ਉੱਪਰ ਨਹੀਂ ਜਾਣ ਦਿੱਤਾ ਜੀ, ਨੀਚੇ ਗਾਲਾਂ ਗੁਲਾਂ ਕੱਢ ਕੇ ਭਜਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਮਤਲਬ ਸਮਝ ਲਓ ਧੱਕਾ ਧੁੱਕਾ ਹੀ ਮਾਰਿਆ। ਜਦੋਂ ਉਹਦੇ ਥੱਪੜ ਵੱਜੇ ਜਾਂ ਉੱਪਰ ਕੁਝ ਹੋਇਆ, ਨੀਚੇ ਆਵਾਜ਼ ਆਈ, ਉਹਨੂੰ ਲੱਗਿਆ ਵੀ ਇੱਥੇ ਹੈਗਾ। ਉਹਨੇ ਪੁੱਛਿਆ ਵੀ ਲੱਡੂ ਹੈਗਾ, ਕਹਿੰਦੇ ਨਹੀਂ ਹੈਗਾ। ਜਦੋਂ ਉਹਦੇ ਥੱਪੜ ਵੱਜੇ ਜਾਂ ਕੋਈ ਵੀ ਹੋਇਆ, ਉਹਦੀ ਆਵਾਜ਼ ਨੀਚੇ ਆਈ, ਇਹਨਾਂ ਨੇ ਇਹਨਾਂ ਨੂੰ ਲੱਗਿਆ ਵੀ ਹੈਗਾ ਉੱਪਰ।
ਇਹਨੂੰ ਸ਼ੱਕ।
ਇਹਨੇ ਉੱਪਰ ਮ੍ਰਿਤਕ ਦੀ ਪਤਨੀ ਜਦੋਂ ਇਹ ਉੱਪਰ ਜਾਣ ਲੱਗੀ ਤਾਂ ਇਹਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ।
ਅੱਛਾ ਜੀ।
ਠੀਕ ਹੈ ਜੀ। ਤੇ ਫਿਰ ਮੁੰਡੇ ਨੂੰ ਉਹਦਾ ਗੋਦੀ ਖੋ ਕੇ ਨਾ ਜੀ ਉੱਪਰ ਲੈ ਗਏ,
ਜੀ।
ਉਹਦੀ ਗੋਦੀ 'ਚ ਰੱਖਤਾ ਜੀ ਸੌਂ ਖਾ। ਉਹਨੇ ਸੌਂ ਵੀ ਖਾ ਲਈ ਜੀ। ਕਹਿੰਦਾ ਮੈਂ ਕੁਛ ਕੀਤਾ ਨਹੀਂ ਜੀ, ਮੈਨੂੰ ਕੀ ਮੈਂ ਮਤਲਬ ਜਦ ਮੈਂ ਕੁਛ ਕੀਤਾ ਨਹੀਂ, ਤੁਸੀਂ ਜਿਹਦੀ ਮਰਜ਼ੀ ਸੌਂ ਖਵਾ ਲਓ ਮੈਨੂੰ।
ਮੁੰਡਾ
ਕਹਿੰਦੇ ਅਸੀਂ ਤੇਰੇ ਮੁੰਡੇ ਨੂੰ ਅਸੀਂ ਤੇਰੇ ਮੁੰਡੇ ਨੂੰ ਮਾਰ ਦੇਵਾਂਗੇ, ਏਦਾਂ ਕਰ ਦਾਂਗੇ, ਤੇਰੀ ਵਾਈਫ ਨੂੰ ਮਾਰ ਦਾਂਗੇ, ਤੂੰ ਸਾਡਾ ਇੰਨਾ ਨੁਕਸਾਨ ਕਰਤਾ।
ਮੁੰਡਾ ਕਿੰਨੇ ਬੱਚਾ ਬੱਚੇ ਦੀ ਕਿੰਨੀ ਉਮਰ ਹੈ ਜੀ?
ਬੱਚਾ ਚਾਰ ਸਾਲ ਦਾ ਜੀ, ਬੇਟਾ ਨਾ ਚਾਰ ਸਾਲ ਦਾ ਜੀ।
ਅੱਛਾ ਜੀ, ਉਹਨੂੰ ਗੋਦੀ 'ਚ ਬਿਠਾ ਤਾ ਜਿਹੜੇ ਉਹਨੂੰ ਸੌਂ ਖਾ।
ਜੀ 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 ਜੀ।
ਉਹਨੇ।
ਉਹ ਉਹਨੇ ਮੈਨੂੰ ਦੀਪਕ ਨੇ ਮੈਨੂੰ ਇੰਨੀ ਗੱਲ ਕਹੀ ਹੈ, ਦੀਪਕ ਮਤਲਬ ਲੱਡੂ, ਵੀ ਅਮਿਤ ਭਾਜੀ, ਅਮਿਤ ਵੀਰੇ, ਜਿੰਨਾ ਕੁ ਮੈਂ ਉਹਨਾਂ ਦੀ ਗੱਲ ਕਰਦਾ ਸੀ ਨਾ, ਜੋ ਵੀ ਮੈਂ ਮਤਲਬ ਸੱਚਾਈ ਬੋਲਦਾ ਸੀਗਾ ਮੈਨੂੰ ਮਾਰਦੇ ਸੀਗੇ।
ਹੂੰ।
ਜੇ ਮੈਂ ਉਹਨਾਂ ਦੇ ਹੱਕ ਦੀ ਗੱਲ ਕਰਦਾ ਸੀਗਾ ਤੇ ਮੈਨੂੰ ਬਖਸ਼ਦੇ ਸੀਗੇ।
ਹੂੰ।
ਮਤਲਬ ਮੈਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਵੀ ਉਹਨਾਂ ਨੇ ਮੇਰੇ ਕੋਲ ਕਹਿ ਕਵਾ ਕੇ ਖਾਲੀ ਪੇਪਰ ਤੇ ਸਾਈਨ ਕਰਵਾ ਲਏ ਤੇ ਲਿਖਵਾ ਲਿਆ, ਮਤਲਬ ਜੋ ਵੀ ਲਿਖਿਆ ਹੋਏਗਾ ਉਹਨਾਂ ਨੇ, ਉਹਨੇ ਸਾਈਨ ਕਰਵਾ ਲਏ ਖਾਲੀ ਪੇਪਰ ਤੇ।
ਹੂੰ।
ਹੁਣ ਖਾਲੀ ਪੇਪਰ ਸਾਈਨ ਕਰਾ ਕੇ ਉਹਨੂੰ ਹਰਾਸਮੈਂਟ ਕਰਦੇ ਸੀ ਵੀ ਤੂੰ ਸਾਡੇ ਨਾਲ ਘਪਲਾ ਕੀਤਾ, ਛੇ ਲੱਖ ਰੁਪਈਆ ਤੇਰੇ ਵੱਲ ਨਿਕਲਦਾ, ਤੂੰ ਏਦਾਂ ਕਰ ਲਿਆ, ਤੂੰ ਘਪਲਾ ਕਰ ਗਿਆ, ਸਾਨੂੰ ਪੈਸੇ ਦੇ। ਫਿਰ ਹਰਾਸਮੈਂਟ ਕਰਨ ਲੱਗ ਗਏ ਜੀ। ਮੁੰਡੇ ਦੁਕਾਨ ਦੇ ਘਰ ਜਾਂਦੇ ਸੀਗੇ, ਹਸਪੀਟਲ ਵੀ ਗਏ ਆ, ਧਮਕੀਆਂ ਵੀ ਦੇ ਕੇ ਆਏ ਆ, ਤੂੰ ਲੱਡੂ ਦੇ ਦੇ ਪੈਸੇ।
ਹੂੰ।
ਉਹ ਕਹਿੰਦਾ ਜਦੋਂ ਮੇਰੇ ਕੋਲ ਹੈ ਹੀ ਨਹੀਂ, ਮੈਂ ਕੁਛ ਕੀਤਾ ਨਹੀਂ, ਮੈਂ ਕਿਵੇਂ ਦੇ ਦੇਵਾਂ ਯਾਰ, ਮੈਨੂੰ ਦੱਸ ਤਾਂ ਦਿਓ ਮੇਰੀ ਗਲਤੀ ਕਿੱਥੇ ਹੈਗੀ ਹੈ, ਮੈਂ ਨਜਾਇਜ਼ ਹੀ ਫਸਦਾ ਜਾ ਰਿਹਾ, ਨਜਾਇਜ਼ ਹੀ ਫਸਦਾ ਜਾ ਰਿਹਾ।
ਹੂੰ। ਹੂੰ।
ਹਾਂਜੀ ਹਾਂਜੀ। ਫਿਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਉਹਦਾ ਬੁਖਾਰ ਵੀ ਨਹੀਂ ਉਤਰਿਆ ਸੀਗਾ। ਉਹ ਉਹਨੇ ਮਜਬੂਰ ਹੋ ਕੇ ਮਤਲਬ ਕਹਿ ਲਓ ਵੀ ਬਹੁਤ ਜ਼ਿਆਦਾ ਹਰਾਸਮੈਂਟ ਕਰਕੇ ਹੋਰ ਜ਼ਿਆਦਾ ਪਰੇਸ਼ਾਨ ਹੋ ਕੇ ਉਹਨੇ ਆਪਣੇ ਨੂੰ ਫੰਦਾ ਫੰਦਾ ਲਾ ਲਿਆ, ਫਾਹਾ ਲਾ ਲਿਆ ਜੀ।
ਕਦੋਂ ਲਾ ਲਿਆ ਜੀ? ਅੱਜ?
ਅੱਜ ਅੱਜ ਸਵੇਰੇ ਜੀ।
ਅੱਛਾ, ਕਿਹੜੀ ਜਗ੍ਹਾ ਤੇ ਲਾਇਆ ਜੀ?
ਇਹ ਘਰ ਲਾਇਆ ਜੀ ਆਪਣੇ।
ਆਪਣੇ ਆਪਣੀ ਰਿਹਾਇਸ਼ 'ਚ?
ਜੀ ਜੀ, ਆਪਣੇ ਜੀ ਜੀ।
ਤੇ ਕਿੰਨੇ ਵਜੇ ਲਗਾਇਆ ਜੀ ਫਿਰ?
ਸਰ, ਟਾਈਮ ਮੈਂ ਐਗਜ਼ੈਕਟ ਨਹੀਂ ਦੱਸ ਪਾਵਾਂਗਾ, ਉਹਦੇ ਘਰ ਦੇ ਦੱਸ ਪਾਣਗੇ, ਲੇਕਿਨ ਮੈਨੂੰ ਫੋਨ ਆਇਆ ਸੀ ਭਾਬੀ ਦਾ ਵੀ ਵੀ ਭਾਜੀ ਤੂੰ ਆ ਜਾ, ਦੀਪਕ ਨੇ ਫਾਹਾ ਲਾ ਲਿਆ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ। ਮੈਂ ਹਜੇ ਹਸਪੀਟਲ ਜਾਣਾ ਸੀਗਾ, ਇਹਨੇ ਮੈਨੂੰ ਫੇਰ ਫੋਨ ਆ ਗਿਆ ਵੀ ਦੀਪਕ ਭਾਜੀ ਵੀ ਪੂਰਾ ਹੋ ਗਿਆ, ਏਦਾਂ ਦਾ ਕਰਕੇ।
ਅੱਛਾ।
ਹਾਂਜੀ ਹਾਂਜੀ ਹਾਂਜੀ। ਫਿਰ ਹੁਣ ਹੁਣ ਅਸੀਂ ਹੁਣ ਅਸੀਂ ਜਿਹੜੇ ਹੈਗੇ ਇਹਨਾਂ ਦੀ ਸ਼ੋਪ ਤੇ ਬੈਠੇ ਹੋਏ ਆ ਜੀ, ਸ਼ਾਮ ਸ਼ਾਮ ਦੇ ਦੁਪਹਿਰ ਦੇ ਹੀ।
ਡੈਥ ਫਿਰ? ਅੱਛਾ ਜੀ।
ਹਾਂ, ਜਦੋਂ ਦੀ ਬੋਡੀ ਨੇ ਹਸਪੀਟਲ ਨਾਲ ਸਾਡੇ ਹੈਂਡਓਵਰ ਕੀਤੀ ਹੈ ਬੋਡੀ ਸਣੇ ਸਾਰੇ ਇੱਥੇ ਬੈਠੇ ਆ ਪੂਰੇ ਮਹੱਲੇ ਵਾਲੇ।
ਪੋਸਟਮਾਰਟਮ ਹੋ ਗਿਆ ਜੀ?
ਨਹੀਂ, ਪੋਸਟਮਾਰਟਮ ਨਹੀਂ ਹੋਇਆ ਸਰ, ਪੋਸਟਮਾਰਟਮ ਨਹੀਂ ਹੋਇਆ ਹਜੇ। ਹਜੇ F R F I R ਹੋਣ ਗਈ ਹੈ, ਉਹ ਜਦੋਂ ਆਏਗੀ ਸਾਡੇ ਹੱਥ 'ਚ ਫਿਰ ਅਸੀਂ ਪੋਸਟਮਾਰਟਮ ਕਰਾਵਾਂਗੇ ਇਹਨਾਂ ਦਾ।
ਅੱਛਾ ਜੀ।
ਜੀ, ਅਸੀਂ ਉਸ ਤੋਂ ਪਹਿਲਾਂ ਜਾਂਦੇ ਨਹੀਂ ਸਰ। ਜੀ
ਕੀ ਚਾਹੁੰਦੇ ਕੀ ਹੋ ਤੁਸੀਂ?
ਸਰ, ਸਾਨੂੰ ਇਨਸਾਫ ਚਾਹੀਦਾ ਸਰ। ਇਦਾਂ ਤਾਂ ਕੋਈ ਵੀ ਬੰਦਾ ਕਿਸੇ ਨੂੰ ਵੀ ਮਾਰ ਸਕਦਾ ਜੀ, ਮਤਲਬ ਪੈਸੇ ਦੀ ਪਾਵਰ ਹੈਗੀ ਜੀ।
ਇਨਸਾਫ ਕਿਵੇਂ ਮਤਲਬ?
ਇਨਸਾਫ ਸਰ, ਇਨਸਾਫ, ਜੇਲ੍ਹ ਹੋਣੀ ਚਾਹੀਦੀ ਜੀ ਇਹਨਾਂ ਨੂੰ।
ਅਹ
ਅਰੈਸਟ ਅਰੈਸਟ ਵਾਰੰਟ ਕੱਢਣੇ ਚਾਹੀਦੇ ਜੀ ਇਹਨਾਂ ਨੂੰ, ਮਤਲਬ ਇਹਨਾਂ ਨੂੰ ਜੇਲ੍ਹ 'ਚ ਭਰਤੀ ਕਰੋ ਜੀ ਇਹਨਾਂ ਨੂੰ।
ਕਿਹਨਾਂ ਕਿਹਨਾਂ ਦਾ ਨਾਮ ਹੋਣਾ ਚਾਹੀਦਾ ਨਾਮਜ਼ਦ ਤੁਹਾਡੇ ਹਿਸਾਬ ਨਾਲ ਵੀ ਕਿਹੜੇ?
ਇਹ ਤਾਂ ਕੱਲ ਨੂੰ ਨਾਮ ਸਰ ਇਹ ਮਾਲਕ ਜੀ ਇਹਨਾਂ ਦੇ, ਸੰਨੀ ਟੈਕਸ ਫੈਬ ਦੇ ਮਾਲਕ, ਦੋਨੋਂ ਪਿਓ ਪੁੱਤ ਜੀ। ਮੈਨੂੰ ਨਾਮ ਇਹਨਾਂ ਦੇ ਪਤਾ ਨਹੀਂ ਹੈਗੇ, ਇਹ ਦੋਨੋਂ ਨਾਮ, ਇਹ ਦੋ ਪਿਓ ਪੁੱਤ ਹੈ ਜੀ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਅੰਦਰ ਕੰਮ ਕਰਦੇ ਨੇ ਵਰਕਰ ਚਾਰ ਪੰਜ, ਉਹ ਹੈਗੇ
ਅਹ ਤੁਸੀਂ ਜਿਵੇਂ ਦੱਸ ਰਹੇ ਹੋ ਵੀ ਜਦੋਂ ਮਾਰਕੁੱਟ ਹੋਈ ਹੈ ਜੀ ਨੌਜਵਾਨ ਦੀ ਮ੍ਰਿਤਕ ਦੀ, ਤੇ ਉਦੋਂ ਫਿਰ ਪੁਲਿਸ ਦੇ ਕੋਲ ਨਹੀਂ ਕੰਪਲੇਂਟ ਕੀਤੀ ਕਿਸੇ ਨੇ ਜੀ?
ਜੀ। ਸਭ ਕੁਝ ਕੀਤਾ ਜੀ, ਕੋਤਵਾਲੀ ਕੰਪਲੇਂਟ ਵੀ ਕੀਤੀ ਹੈ। ਉਹਦਾ ਥਾਣੇਦਾਰ ਸੀਗਾ, ਕੀ ਨਾਮ ਸੀ ਉਹਨਾਂ ਦਾ, ਮੇਰੇ ਨਾਮ ਧਿਆਨ ਨਹੀਂ ਹੈ ਨਾ।
ਕੋਤਵਾਲੀ? ਅੱਛਾ,
ਹਾਂ, ਕੋਤਵਾਲੀ, ਥਾਣਾ ਕੋਤਵਾਲੀ ਕੰਪਲੇਂਟ ਕੀਤੀ ਸੀ, ਲੇਕਿਨ ਉਹਨੇ ਵੀ ਕੋਈ ਸਾਥ ਨਹੀਂ ਦਿੱਤਾ ਸਾਡਾ ਜੀ।
ਇਹ ਥਾਣਾ ਕੋਤਵਾਲੀ।
ਸਿਵਲ, ਹਾਂ, ਸਿਵਲ ਪਰਚਾ ਵੀ ਕਰਾਇਆ, ਕੋਈ ਮਤਲਬ ਕੋਈ ਸਾਡਾ ਕੋਈ ਸਾਡੀ ਸੁਣਵਾਈ ਨਹੀਂ ਹੋਈ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ। ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਮਤਲਬ ਨਹੀਂ, ਬਸ ਸਿਰਫ ਇਹੀ ਫੋਨ ਆਉਂਦੇ ਸੀਗੇ, ਭਾਜੀ ਉਹ ਪੈਸੇ ਵਾਲੇ ਹੈਗੇ ਆ, ਸੁਲਾਹ ਕਰ ਲਓ, ਕੋਈ ਫਾਇਦਾ ਨਹੀਂ ਹੈ, ਐਵੇਂ ਤੁਸੀਂ ਰਗੜੇ ਜਾਓਗੇ ਸਾਰੇ ਜਾਣੇ, ਕੋਈ ਫਾਇਦਾ ਨਹੀਂ ਹੋਣਾ।
ਅੱਛਾ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ। ਮਤਲਬ ਉਲਟਾ ਸੁਲੱਖਣ ਸਿੰਘ, ਸੋਰੀ, ਸੁਲੱਖਣ ਸਿੰਘ।
ਅੱਛਾ, ਜਿਹੜੇ ਇੰਚਾਰਜ ਨੇ ਜਾਣੀ ਕੋਤਵਾਲੀ।
ਜੀ ਜੀ, ਏਐਸਆਈ ਹੈ ਐਸ ਜੋ ਵੀ ਹੈਗੇ, ਮੈਨੂੰ ਨਹੀਂ ਐਗਜ਼ੈਕਟ ਉਹਦੀ ਪੋਜੀਸ਼ਨ ਨਹੀਂ ਪਤਾ ਵੀ ਕੀ ਹੈਗੀ ਹੈ, ਲੇਕਿਨ ਹਾਂ ਸੁਲੱਖਣ ਸਿੰਘ ਨਾਮ ਹੈ ਜੀ ਉਹਨਾਂ ਦਾ।
ਅੱਛਾ ਜੀ। ਅੱਛਾ ਜੀ।
ਜੀ ਜੀ।
ਤੇ ਹੁਣ ਫਿਰ ਤੁਸੀਂ ਹੁਣ ਇਸ ਟਾਈਮ ਆਪਾਂ ਰਾਤ ਦੇ ਤਕਰੀਬਨ ਨੌ ਵੱਜ ਚੁੱਕੇ ਨੇ, ਤੇ ਤੁਸੀਂ ਹੁਣ ਫਿਰ ਰਾਤ ਦੇ ਨੌ ਵਜੇ ਵੀ ਅਜੇ ਤੁਸੀਂ ਸ਼ੋਰੂਮ ਦੇ ਬਾਹਰ ਡੈਡ ਬੋਡੀ?
ਜੀ ਜੀ। ਜੀ ਜੀ ਜੀ, ਇੱਥੇ ਹੀ ਬੈਠੇ ਹਾਂ ਜੀ, ਇੱਥੇ ਹੀ ਬੈਠੇ ਹਾਂ ਜੀ। ਆਪਾਂ ਦੁਕਾਨ ਵੀ ਸੀਲ ਕਰਵਾਉਣੀ ਹੈ ਸਰ, ਤੇ ਆਪਾਂ ਇਨਸਾਫ ਵੀ ਲੈਣਾ ਹੈ, ਠੀਕ ਹੈ ਜੀ, ਸਾਰਾ ਕੁਝ ਕਰਨਾ, ਆਪਾਂ ਅਰੈਸਟ ਵੀ ਕਰਵਾਉਣੇ ਨੇ ਸਾਰੇ ਬੰਦੇ ਜੀ, ਜਿਨ੍ਹਾਂ ਜਿਨ੍ਹਾਂ ਨੇ ਇਹਨੂੰ ਕਿਹਾ। ਇਹਨੇ ਆਪਣੀ ਵੀਡੀਓ ਬਣਾਈ ਹੈ, ਉਹ ਵੀਡੀਓ ਨਿਊਜ਼ ਵਾਲੇ ਨੇ ਵਾਇਰਲ ਕਰਤੀ ਹੋਈ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ।
ਯਾਨੀ ਵੀਡੀਓ ਵਾਇਰਲ ਕੀ ਅਹ, ਇਹਦੇ ਇਹਦੀ- ਜਿਹੜੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਇਸੇ ਮੁੰਡੇ ਦੀ ਵੀਡੀਓ ਵਾਇਰਲ ਹੋਈ ਹੈ?
ਜੀ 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 ਇਹਨੇ ਸਭ ਕੁਝ ਬੋਲਿਆ ਜੀ ਵੀ ਮੇਰੇ ਨਾਲ ਏਦਾਂ ਤਾਂ ਕੀਤਾ ਇਹਨਾਂ ਨੇ, ਬਕਾਇਦਾ ਨਾਮ ਲਏ ਨੇ ਉਸ ਵੀਡੀਓ ਦੇ ਵਿੱਚ ਨੇ।
ਅੱਛਾ ਜੀ।
ਜੀ ਜੀ।
ਤੇ ਅਹ, ਫਿਰ ਹੁਣ ਬ- ਤੁਹਾਨੂੰ ਹੁਣ ਤੱਕ ਕੋਈ ਅਧਿਕਾਰੀ ਸਾਹਿਬਾਨ ਮਿਲੇ ਨੇ ਇੱਥੇ ਆ ਕੇ ਧਰਨੇ ਤੇ?
ਨਹੀਂ, ਐ ਤਾਂ ਜੀ ਪੁਲਿਸ ਹੈਗੀ ਹੈ ਜੀ ਇੱਥੇ, ਸਾਰਾ ਕੁਝ ਸਾਰਾ ਕੁਛ ਸਾਰੇ ਹੈਗੇ ਨੇ।
ਅੱਛਾ
ਬਟ ਉਹ F I R the F I the ਰਸੀਦ ਦੀ ਵੇਟ ਕਰਦੇ ਹੋਏ ਨੇ। ਉੱਪਰ ਨਾ ਇੱਕ ਕਮਰਾ ਹੈ ਜੀ ਜਿਹੜਾ ਲੋਕ ਹੋਇਆ ਪਿਆ।
ਅੱਛਾ ਜੀ।
ਹਾਂ, ਔਰ ਇੱਥੇ ਜਿਹੜੇ ਵਰਕਰ ਕੰਮ ਕਰਦੇ ਨੇ, ਉਹ ਰੈਕ 'ਚ ਉਹਨਾਂ ਦੇ ਸ਼ੂਜ਼ ਤੇ ਚੱਪਲ ਪਈ ਹੋਈ ਹੈ।
ਅੱਛਾ ਜੀ।
ਉੱਪਰ ਬੈਗ ਪਏ ਨੇ, ਲੇਡੀਜ਼ ਬੈਗ ਵੀ ਪਿਆ ਹੋਇਆ ਹੈ ਔਰ ਉਹਨਾਂ ਦੇ ਆਪਣੇ ਪਰਸਨਲ ਬੈਗ ਵੀ ਪਏ ਹੋਏ ਨੇ, ਜਿਹੜੇ ਪਿੱਠੂ ਬੈਗ ਜਿਹਨੂੰ ਆਪਾਂ ਕਹਿ ਦਈਏ, ਜਿਹੜੇ ਬੱਚੇ ਲੈ ਕੇ ਆਉਂਦੇ ਨੇ ਵਰਕਰ।
ਅੱਛਾ ਜੀ।
ਔਰ ਉੱਪਰ ਵਾਲਾ ਕਮਰਾ ਖੋਲਣ ਨਹੀਂ ਦੇ ਰਹੇ ਸਾਨੂੰ, ਨਾ ਉੱਥੇ ਕੋਈ ਜਾਣ ਦੇ ਰਹੇ।
ਨਹੀਂ, ਉੱਥੇ ਤੁਸੀਂ ਕਿਉਂ ਜਾਣਾ ਚਾਹੁੰਦੇ ਹੋ, ਕੀ ਹੈ ਉੱਥੇ?
ਸਰ, ਸਾਨੂੰ ਲੱਗਦਾ ਵੀ ਉੱਪਰ ਹੈ ਕੋਈ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਅਹ, ਅਹ, ਨਹੀਂ, ਉਹ ਤਾਂ ਫਿਰ ਇਹਨਾਂ ਦੇ ਮੁਲਾਜ਼ਮ ਹੋਣਗੇ, ਉਹ ਉਹ ਉਹਨਾਂ
ਉਹ ਹੈਗੇ ਜੀ, ਉਹ ਹਜੇ ਕੁਝ ਨਹੀਂ ਮਤਲਬ ਕਹਿ ਰਹੇ। ਉਹ ਕਹਿੰਦੇ F I R the report ਆਉਣ ਦਿਓ, ਸਾਡੇ ਹੱਥ 'ਚ ਆਉਣ ਦਿਓ, ਫਿਰ ਦੇਖਦੇ ਹਾਂ, ਫਿਰ ਕਰਦੇ ਹਾਂ ਜੋ ਕਰਨਾ ਹੈ।
ਅੱਛਾ।
ਮਤਲਬ ਕੋਈ ਹਾਂਜੀ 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 F I R the wait ਕਰ ਰਹੇ ਜੀ, ਰਸੀਦ ਸਾਡੇ ਹੱਥ 'ਚ ਆ ਜਾਵੇ, ਫਿਰ ਆਪਾਂ ਕਰਵਾਉਂਦੇ ਹਾਂ।
ਕੋਈ ਤੁਹਾਡੇ ਪੁਲਿਸ ਅਧਿਕਾਰੀ ਕੋਈ ਇੱਥੇ ਵੱਡੇ ਆਏ ਨੇ ਤੁਹਾਡੇ ਕੋਲ, ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਡੇ ਭਰੋਸਾ ਦਿੱਤਾ ਹੋਵੇ ਕਿ ਇਨਸਾਫ ਹੋਊਗਾ?
ਜੀ, ਕਹਿੰਦੇ ਤਾਂ ਪਏ ਜੀ ਇਨਸਾਫ ਦਵਾਵਾਂਗੇ। ਉਹਨੇ ਸਾਡੇ ਇਹਨਾਂ ਦੇ ਉੱਪਰ ਹੈ ਜੀ ਕਿੱਦਾਂ ਕਰਦੇ ਨੇ, ਕਿੱਦਾਂ ਨਹੀਂ ਕਰਦੇ ਨੇ।
ਨਹੀਂ ਮੇਰੇ
ਤੁਸੀਂ ਸਰ ਤੁਸੀਂ ਇਹਨਾਂ ਦੇ ਤੁਸੀਂ ਇਹਨਾਂ ਦੇ ਘਰ ਜਾ ਕੇ ਦੇਖੋਗੇ ਨਾ, ਇਹ ਦਸ ਤੋਂ ਲੈ ਕੇ ਪੰਦਰਾਂ ਫੁੱਟ ਨੀਚੇ ਮਕਾਨ ਹੈ ਜੀ ਇਹਨਾਂ ਦਾ।
ਅੱਛਾ।
ਸੜਕ ਤੋਂ ਸੜਕ ਤੋਂ ਗਲੀ ਤੋਂ।
ਅੱਛਾ।
ਜਦੋਂ ਬਾਰਿਸ਼ ਆਉਂਦੀ ਹੈ ਨਾ ਜੀ, ਇਹ ਮੋਟਰ ਲਗਾ ਕੇ ਪਾਣੀ ਬਾਹਰ ਕੱਢਦੇ ਆ, ਘਰ ਡੁੱਬ ਜਾਂਦਾ ਇਹਨਾਂ ਦਾ ਪਾਣੀ ਨਾਲ।
ਅੱਛਾ ਜੀ।
ਹਾਂਜੀ ਹਾਂਜੀ। ਔਰ ਉਹ ਕਹਿੰਦੇ ਵੀ ਤੁਸੀਂ ਘਪਲਾ ਕੀਤਾ ਹੈ। ਤੁਸੀਂ ਇੱਕ ਵਾਰ ਇਹਨਾਂ ਦੇ ਘਰ ਚਲੇ ਗਏ, ਤੁਸੀਂ ਕਹਿਣਾ ਯਾਰ ਵੀ ਇਹ ਕਿੱਥੇ ਰਹਿ ਰਹੇ, ਅਕਾਊਂਟੈਂਟ ਹੋ ਗਏ, ਮਤਲਬ ਇੱਥੇ ਰਹਿ ਰਹੇ।
ਅੱਛਾ ਜੀ।
ਜੀ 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 ਜੀ।
ਅਹ, ਕੋਈ ਨਸ਼ੇ ਵਗੈਰਾ ਦਾ ਵੀ ਸੇਵਨ ਕਰ?
ਨਹੀਂ ਜੀ ਨਹੀਂ, ਸਿੰਗਲ ਪੈਸਾ ਨਸ਼ਾ ਨਹੀਂ ਜੀ, ਕਿਸੇ ਚੀਜ਼ ਦਾ ਵੀ।
ਅੱਛਾ ਜੀ।
ਕੋਈ ਨਸ਼ਾ ਨਹੀਂ, ਕੋਈ ਡਰਿੰਕ ਨਹੀਂ, ਕੋਈ ਕੁਛ ਨਹੀਂ।
ਅਹ, ਇੱਕ ਨਾ ਤੁਹਾਨੂੰ ਲਾਸਟ ਮੈਂ ਪੁੱਛਣਾ ਚਾਹੁੰਦਾ ਜੀ, ਦੇਖੋ ਤੁਸੀਂ ਅਜੇ ਮੈਂ ਦੂਜੀ ਪਾਰਟੀ ਨਾਲ ਤਾਂ ਕੋਈ ਗੱਲ ਕੀਤੀ ਨਹੀਂ ਹੈ।
ਜੀ।
ਮੈਨੂੰ ਲੱਗਦਾ ਹੈ ਵੀ ਨੈਚੁਰਲੀ ਉਹ ਇਹੀ ਗੱਲ ਕਹਿਣਗੇ ਵੀ ਅਹ, ਵੀ ਉਹਨੇ ਸੁਸਾਈਡ ਤਾਂ ਆਪ ਕੀਤੀ ਹੈ ਨੌਜਵਾਨ ਨੇ, ਵੀ ਸਾਡਾ ਇਹ 'ਚ ਕੀ ਕਸੂਰ ਹੈ।
ਜੀ।
ਉਹਨਾਂ ਦਾ ਕਸੂਰ ਤੁਸੀਂ ਫਿਰ ਕਿਵੇਂ ਮੰਨਦੇ ਹੋ?
ਸਰ, ਉਹਨਾਂ ਨੇ ਹਰਾਸ ਕੀਤਾ ਜੀ ਪੂਰਾ ਪੂਰਾ ਨੂੰ।
ਅੱਛਾ।
ਅਗਲਾ ਜਦੋਂ ਅਗਲਾ ਕਹਿ ਰਿਹਾ ਵੀ ਸਰ ਜੇ ਤੁਹਾਨੂੰ ਮੇਰੀ ਗਲਤੀ ਲੱਗਦੀ ਹੈ ਵੀ ਮੈਂ ਕਿਹਾ ਤੁਸੀਂ ਮੈਨੂੰ ਥਾਣੇ ਦਿਓ।
ਅੱਛਾ ਜੀ।
ਤੁਹਾਡਾ ਲੋ ਨਹੀਂ, ਤੁਸੀਂ ਤੁਸੀਂ ਮੈਨੂੰ ਕੁੱਟ ਨਹੀਂ ਸਕਦੇ, ਤੁਹਾਡਾ ਲੋ ਨਹੀਂ ਹੈਗਾ, ਤੁਸੀਂ ਥਾਣੇ ਦਿਓ।
ਅੱਛਾ।
ਥਾਣੇ ਵਾਲਾ ਮੇਰੇ ਨਾਲ ਜੋ ਮਰਜ਼ੀ ਕਰਨ, ਮੈਨੂੰ ਕੋਈ ਇਤਰਾਜ਼ ਨਹੀਂ ਹੋਏਗਾ, ਲੇਕਿਨ ਤੁਸੀਂ ਮੈਨੂੰ ਕੁੱਟ ਨਹੀਂ ਸਕਦੇ ਸੀ। ਇੱਕ ਤੁਸੀਂ ਮੈਨੂੰ ਬੁਲਾਇਆ, ਇੱਕ ਤੁਸੀਂ ਮੈਨੂੰ ਬੁਲਾਇਆ।
ਅਹ, ਜਿਹੜੀ ਜਿਹੜੀ ਤੁਸੀਂ ਜਿਹੜੀ ਤੁਸੀਂ ਕੁੱਟਮਾਰ ਦੀ ਗੱਲ ਕਰਦੇ ਹੋ ਵੀ ਬਹੁਤ ਜ਼ਿਆਦਾ ਕੁੱਟਮਾਰ ਹੋਈ ਸੀ ਨੌਜਵਾਨ ਨਾਲ, ਇਹ ਕਿੰਨੀ ਤਰੀਕ ਨੂੰ ਹੋਈ ਸੀ ਜੀ?
ਠੀਕ ਹੈ। ਜੀ ਜੀ। ਉਹ ਤਿੰਨ ਤਰੀਕ ਨੂੰ ਸਰ।
ਤਿੰਨ ਜੁਲਾਈ, ਯਾਨੀ ਅੱਜ ਤੋਂ ਬਾਰਾਂ ਤੇਰਾਂ ਗਿਆਰਾਂ ਬਾਰਾਂ ਦਿਨ ਪਹਿਲਾਂ।
ਜੀ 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 ਤਿੰਨ ਜੁਲਾਈ ਨੂੰ ਹੋਈ ਸੀ ਸ਼ਾਮ ਰਾਤ ਨੂੰ, ਜਦੋਂ ਉੱਥੋਂ ਆਇਆ ਸੀਗਾ ਛੁੱਟੀ ਕਰਕੇ।
ਉਸ ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਯਾਨੀ ਤੁਸੀਂ ਪੁਲਿਸ ਕੰਪਲੇਂਟ ਦਿੱਤੀ ਸੀ ਕੋਤਵਾਲੀ ਦੇ ਵਿੱਚ?
ਜੀ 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 ਜੀ।
ਇਹ ਕੋਤਵਾਲੀ ਦਾ ਥੋੜਾ ਦੱਸ ਸਕਦੇ ਹੋ?
ਸਿਵਲ ਦੇਖੋ ਸਰ, ਸਿਵਲ 'ਚ ਪਰਚਾ ਵੀ ਹੋਇਆ ਹੈ, ਕੋਤਵਾਲੀ 'ਚ ਵੀ ਖਬਰ ਲਿਖਾਈ, ਰਿਪੋਰਟ ਲਿਖਾਈ ਹੈ, ਔਰ ਥਾਣਾ ਟਿੱਬਾ 'ਚ ਵੀ ਰਿਪੋਰਟ ਲਿਖਾਈ ਹੈ। ਸਾਰਾ ਕੁਝ ਹੋ ਗਿਆ, ਪਰ ਹੁਣ ਅਸੀਂ ਕੋਈ ਵੇਟ ਕਰ ਰਹੇ ਹਾਂ ਵੀ ਇੱਕ ਵਾਰ ਐਫ ਆਈ ਆਰ ਚ ਆ ਜਾਵੇ, ਫਿਰ ਆਪਾਂ ਕੁਝ ਕਰੀਏ ਅੱਗੇ ਕੀ ਕਰਨਾ ਵੀ ਕਰਨੀ ਹੈ।
ਅੱਛਾ। ਯਾਨੀ ਸਿਵਲ ਹਸਪਤਾਲ ਦੇ ਵਿੱਚ ਵੀ ਐਮ ਐਲ ਆਰ ਕੱਟੀ ਗਈ ਸੀ?
ਜੀ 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 ਜੀ।
ਜਿੰਨੀਆਂ ਮੁੰਡੇ ਦੇ ਸੱਟਾਂ ਸੀਗੀਆਂ, ਸਾਰੀ ਉਹਦੀ ਐਮ ਐਲ ਆਰ ਬਣੀ ਹੈ।
ਹਾਂਜੀ ਹਾਂਜੀ ਹਾਂਜੀ, ਸਭ ਕੁਝ ਬਣਿਆ ਹੈ ਜੀ।
Okay okay.
ਜੀ ਜੀ।
ਠੀਕ ਹੈ ਬ੍ਰਦਰ, ਬਹੁਤ ਮਿਹਰਬਾਨੀ, ਧੰਨਵਾਦ।
ਸ਼ੁਕਰੀਆ।